ਰਾਧੇ ਰਾਧੇ। Punjabi kahaniyan ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਕਹਾਣੀ ਰਿਸ਼ਤਿਆਂ ਦਾ ਸੇਕ, ਕਹਾਣੀਕਾਰ ਨੇ ਜਸਵਿੰਦਰ ਸੰਧੂ ਜੀ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਪਸੰਦ ਆਵੇਗੀ। ਦੋ ਭਰਾਵਾਂ ਤੇ ਇੱਕ ਭੈਣ ਤੋਂ ਵੱਡਾ ਕਰਨੈਲ ਸਿਉਂ ਕਬੀਲਦਾਰੀ ਦੇ ਬੋਝ ਹੇਠ ਦੱਬਿਆ ਕੈਲਾ ਬਣ ਕੇ ਹੀ ਰਹਿ ਗਿਆ। ਕੈਲੇ ਦਾ ਬਾਪ ਕੁੱਲ 15 ਕੁਮਾ ਜ਼ਮੀਨ ਦਾ ਮਾਲਕ ਸੀ। ਛੋਟਿਆਂ ਦੀ ਪੜ੍ਹਾਈ ਅਤੇ ਆਰਥਿਕ ਤੰਗੀ ਕਰਕੇ ਕੈਲੇ ਨੂੰ ਪੜ੍ਹਨੇ ਨਹੀਂ ਪਾਇਆ ਗਿਆ। ਉਹ ਆਪਣੇ ਬਾਪ ਨਾਲ ਵਾਹੀ ਕਰਵਾਉਣ ਲੱਗ ਪਿਆ। ਉਹ ਮਿਹਨਤੀ ਵੀ ਪੂਰਾ ਸੀ ਤੇ ਖੇਤੀ ਦੇ ਕੰਮ ਵਿੱਚ ਮਾਹਿਰ ਵੀ ਬਹੁਤ ਸੀ। ਵੇਂਹਦੇ ਵੇਂਹਦੇ ਪਿਓ ਪੁੱਤਾਂ ਨੇ ਘਰ ਦੀ ਗੱਡੀ ਨੂੰ ਵਾਹਵਾ ਰੇੜ੍ਹ ਲਿਆ। ਆਪਣੇ ਛੋਟੇ ਭੈਣ ਭਰਾਵਾਂ ਨੂੰ ਪੜ੍ਹਦਿਆਂ ਵੇਖ ਉਹ ਬਹੁਤ ਖੁਸ਼ ਹੁੰਦਾ ਤੇ ਉਸ ਦੀ ਛਾਤੀ ਮਾਣ ਨਾਲ ਚੌੜੀ ਹੋ ਜਾਂਦੀ। ਕੈਲੇ ਤੋਂ ਛੋਟਾ ਗੁਰਦੀਪ, ਉਸ ਤੋਂ ਛੋਟੀ ਕਰਮੋ ਤੇ ਜਸਵੀਰ ਹਾਲੇ ਕੁਆਰੇ ਹੀ ਸਨ ਜਦੋਂ ਬਾਪੂ ਨੂੰ ਕੈਂਸਰ ਹੋ ਗਿਆ ਤੇ ਉਹ ਦਿਨਾਂ 'ਚ ਹੀ ਰਹਿ ਗਿਆ। ਕੈਲੇ ਨੇ ਇਲਾਜ ਲਈ ਬਹੁਤ ਭੱਜ ਨੱਸ ਕੀਤੀ, ਪਰ ਉਸ ਦੀ ਮਿਹਨਤ ਨੂੰ ਬੂਰ ਨਾ ਪਿਆ। ਆਪਣਾ ਆਖਰੀ ਸਮਾਂ ਨੇੜੇ ਵੇਖ ਕੇ ਬਾਪੂ ਨੇ ਕੈਲੇ ਨੂੰ ਤੇ ਉਹਦੀ ਘਰਵਾਲੀ ਨੂੰ ਕੋਲ ਬੁਲਾ ਕੇ ਕਿਹਾ, ਪੁੱਤ ਕੈਲਿਆ, ਰਿਸ਼ਤਿਆਂ ਦੀਆਂ ਤੰਦਾਂ ਨਾ ਟੁੱਟਣ ਦੇਈਂ। ਰਿਸ਼ਤਿਆਂ ਦਾ ਨਿੱਘ ਆਖਰੀ ਸਾਹ ਤੱਕ ਬੰਦੇ ਨੂੰ ਸੁੱਖ ਦਿੰਦਾ, ਵੇਖੀਂ ਮੇਰਾ ਪੁੱਤ। ਕੈਲੇ ਨੇ ਵੀ ਆਪਣੇ ਬਾਪ ਦੇ ਬੋਲ ਪੁਗਾਏ ਅਤੇ ਭੈਣ ਭਰਾਵਾਂ ਨੂੰ ਕਦੇ ਪਿੱਛਾ ਨਾ ਦਿੱਤਾ। ਹੁਣ ਕੈਲੇ ਨੂੰ ਆਪਣਾ ਪਰਿਵਾਰ ਅਤੇ ਭਰਾਵਾਂ ਦੀ ਪੜ੍ਹਾਈ ਹੀ ਦਿਸਦੀ। ਉਹ ਹੋਰ ਮਿਹਨਤ ਕਰਨ ਲੱਗਾ। ਵੱਡਾ ਗੁਰਦੀਪ PCS ਦਾ ਇਮਤਿਹਾਨ ਪਾਸ ਕਰਕੇ ਤਹਿਸੀਲਦਾਰ ਭਰਤੀ ਹੋ ਗਿਆ ਅਤੇ ਉਸਨੇ ਆਪਣੇ ਸੀਨੀਅਰ ਅਫਸਰ ਦੀ ਕੁੜੀ ਨਾਲ ਵਿਆਹ ਕਰਵਾ ਲਿਆ। ਕਰਮੋ ਦਾ ਵਿਆਹ ਵੀ ਕੈਲੇ ਨੇ ਹੈਸੀਅਤ ਤੋਂ ਵੱਧ ਪੈਸੇ ਖਰਚ ਕੇ ਚੰਗੇ ਘਰੇ ਕੀਤਾ। ਜਸਵੀਰ ਹੁਣੇ-ਹੁਣੇ ਬਿਜਲੀ ਬੋਰਡ ਵਿੱਚ ਜੇਈ ਭਰਤੀ ਹੋਇਆ ਸੀ ਤੇ ਰਿਸ਼ਤਿਆਂ ਵਾਲੇ ਗੇੜੇ ਮਾਰਦੇ ਸਨ। ਕੈਲਾ ਵੀ ਹੁਣ ਸੱਥ ਵਿੱਚ ਛਾਤੀ ਤਾਣ ਕੇ ਬੈਠਦਾ ਕਿ ਉਹਦੇ ਛੋਟੇ ਭਰਾ ਅਫਸਰ ਲੱਗੇ ਹੋਏ ਹਨ ਤੇ ਉਹਨੇ ਆਪਣੇ ਬਾਪ ਦੇ ਬੋਲਾਂ ਤੇ ਫੁੱਲ ਚੜ੍ਹਾਏ ਸਨ। ਪਿੰਡ ਵਾਲੇ ਵੀ ਕੈਲੇ ਦੀ ਮਿਹਨਤ ਤੇ ਸਿਰੜ ਦੀਆਂ ਮਿਸਾਲਾਂ ਦਿੰਦੇ ਕਿ ਭਰਾ ਹੋਵੇ ਤਾਂ ਇਹੋ ਜਿਹਾ। ਕੈਲੇ ਨੂੰ ਵੀ ਲੱਗਦਾ ਕਿ ਹੁਣ ਉਹਦੇ ਵੀ ਦਿਨ ਫਿਰਨਗੇ, ਉਹਦੇ ਜਵਾਕ ਵੀ ਪੜ੍ਹ ਲਿਖ ਜਾਣਗੇ, ਉਹਦੇ ਜਵਾਕ ਵੀ ਪੜ੍ਹ ਲਿਖ ਕੇ ਅਫਸਰ ਲੱਗਣਗੇ, ਉਹਦੇ ਭਰਾ ਉਹਨੂੰ ਸਾਰੀਆਂ ਖੁਸ਼ੀਆਂ ਦੇਣਗੇ। ਪਰ ਉਹਨੂੰ ਕੀ ਪਤਾ ਸੀ ਕਿ ਉਹਦੇ ਖਿਆਲੀ ਮਹਿਲ ਬਹੁਤ ਜਲਦੀ ਹੀ ਰੇਤੇ ਦੇ ਢੇਰ ਬਣ ਜਾਣਗੇ। ਜਸਵੀਰ ਦੇ ਵਿਆਹ ਸਮੇਂ ਉਹਨੇ ਗੁਰਦੀਪ ਨਾਲ ਸਲਾਹ ਦੇ ਰੋਹ ਵਿੱਚ ਕਿਹਾ, ਸੁਣ ਬਈ ਗੁਰਦੀਪ ਸਿਆਂ, ਆਪਣਾ ਇਹ ਆਖਰੀ ਵਿਆਹ ਹੈ। ਇੱਦੋਂ ਪਿੱਛੋਂ ਤਾਂ ਆਪਾਂ ਜਵਾਕਾਂ ਦੇ ਵਿਆਹ ਹੀ ਕਰਨੇ ਆ। ਉਦੋਂ ਪਤਾ ਨਹੀਂ ਕੀ ਰਿਵਾਜ ਚੱਲ ਪੈਣੇ। ਮੇਰੀ ਜਾਂਚੇ ਆਪਾਂ ਗੱਜ ਵੱਜ ਕੇ ਵਿਆਹ ਕਰਨਾ ਆਪਣੇ ਜਸਵੀਰ ਦਾ। ਨਾ ਕੀ ਕਹਿੰਦਾ ਤੂੰ? ਗੁਰਦੀਪ ਨੇ ਸਿਰਫ ਬੁਝਿਆ ਜਿਹਾ ਹੀ ਜਵਾਬ ਦਿੱਤਾ।
ਵੇਖ ਲੈ ਬਾਈ, ਜਿਵੇਂ ਤੇਰੀ ਮਰਜ਼ੀ। ਕੈਲੇ ਨੇ ਉਹਦੀ ਹਾਂ ਸਮਝ ਕੇ ਛੋਟੇ ਭਰਾ ਦਾ ਵਿਆਹ ਗੱਜ-ਵੱਜ ਕੇ ਕੀਤਾ। ਵਿਆਹ ਤਾਂ ਸੁੱਖੀ ਸਾਂਦੀ ਮੁੱਕ ਗਿਆ, ਪਰ ਲੱਗਦਾ ਰੱਬ ਵੀ ਕੈਲੇ ਦੇ ਵਿਰੁੱਧ ਸੀ। ਪੱਕੀ ਫਸਲ ਮੀਂਹ ਨੇ ਖਰਾਬ ਕਰਤੀ। ਬਚਦਾ ਦਾਣਾ ਫੱਕਾ ਮੰਡੀ ਸੁੱਟ ਕੇ ਜਦੋਂ ਆੜ੍ਹਤੀਏ ਨਾਲ ਹਿਸਾਬ ਕੀਤਾ, ਕੈਲੇ ਦੇ ਸਿਰ ਵਾਹਵਾ ਪੈਸੇ ਟੁੱਟ ਗਏ। ਉਹਨੂੰ ਉਮੀਦ ਸੀ ਕਿ ਗੁਰਦੀਪ ਵੀ ਕੁਝ ਮਦਦ ਕਰੂ ਤੇ ਫਸਲ ਵੀ ਚੰਗੀ ਹੋ ਗਈ ਤਾਂ ਉਹ ਹਿਸਾਬ ਕਿਤਾਬ ਬਰਾਬਰ ਕਰ ਲਊ, ਪਰ ਸਭ ਕੁਝ ਏਦੂੰ ਉਲਟ ਹੀ ਹੋਇਆ। ਹਿਸਾਬ ਕਿਤਾਬ ਕਰਕੇ ਸ਼ਹਿਰੋਂ ਮੁੜਦੇ ਨੂੰ ਉਹਨੂੰ ਚੱਕਰ ਆ ਰਹੇ ਸਨ। ਉਹ ਮਸਾਂ ਹੀ ਘਰੇ ਮੰਜੇ 'ਤੇ ਆ ਡਿੱਗਿਆ। ਘਰਵਾਲੀ ਨੇ ਪੁੱਛਿਆ, ਕੀ ਹੋਇਆ ਤੈਨੂੰ? ਚਿੱਤ ਕੁਝ ਰਾਜੀ ਨਹੀਂ ਲੱਗਦਾ। ਕੈਲੇ ਨੇ ਚਕਰਾਉਂਦੇ ਸਿਰ ਨਾਲ ਸਾਰੀ ਗੱਲ ਉਹਨੂੰ ਦੱਸੀ ਤੇ ਦੋਵੇਂ ਚਿੰਤਾ ਦੇ ਡੂੰਘੇ ਖੂਹ ਵਿੱਚ ਲਹਿ ਗਏ। ਪਰ ਫੇਰ ਵੀ ਹੌਸਲੇ ਦੀ ਕਿਰਨ ਵਿਖਾਈ ਦਿੱਤੀ। ਕੈਲੇ ਦੀ ਘਰਵਾਲੀ ਨੇ ਕਿਹਾ, ਤੂੰ ਛੋਟਿਆਂ ਨਾਲ ਗੱਲ ਤਾਂ ਕਰ, ਵੇਖੀਂ ਸੁਣਦਿਆਂ ਹੀ ਉਹਨਾਂ ਨੇ ਪੈਸੇ ਦੇ ਦੇਣੇ, ਲੈ ਪੁੱਤਾਂ ਵਾਂਗੂ ਪਾਲੇ ਆ। ਐਨੀ ਗੱਲ ਨਾਲ ਕੈਲੇ ਦੇ ਮਨ ਨੂੰ ਹੌਸਲਾ ਜਿਹਾ ਹੋਇਆ ਤੇ ਵਾਹਵਾ ਟਹਿਕ ਪਿਆ। ਕੈਲੇ ਦੇ ਸੁਨੇਹੇ 'ਤੇ ਐਤਵਾਰ ਨੂੰ ਦੋਵੇਂ ਭਰਾ ਇਕੱਠੇ ਹੀ ਪਿੰਡ ਆਏ। ਬਾਪੂ ਵਾਲੀ ਬੈਠਕ ਵਿੱਚ ਬੈਠਿਆਂ ਚਾਹ ਪੀਂਦਿਆਂ ਕੈਲੇ ਨੇ ਗੱਲ ਛੇੜੀ, ਗੁਰਦੀਪ, ਤੁਹਾਡੇ ਤੋਂ ਕਾਹਦਾ ਓਹਲਾ? ਫਸਲ ਐਤਕੀਂ ਮੀਂਹ ਨੇ ਖਰਾਬ ਕਰਤੀ। ਪਹਿਲਾਂ ਵੀ ਆੜ੍ਹਤੀਏ ਦੇ ਪੈਸੇ ਖੜ੍ਹੇ ਸੀ, 7 ਲੱਖ ਟੁੱਟ ਗਿਆ ਆਪਣੇ ਸਿਰ। ਰਲ ਮਿਲ ਕੇ ਕੋਈ ਪ੍ਰਬੰਧ ਕਰੀਏ ਮੇਰੇ ਵੀਰ, ਫਸਲ ਨਾਲ ਤਾਂ ਵਿਆਜ ਵੀ ਨਹੀਂ ਮੁੜਨਾ ਆਪਾਂ ਤੋਂ। ਐਨੀ ਗੱਲ ਸੁਣ ਕੇ ਗੁਰਦੀਪ ਤੇ ਜਸਵੀਰ ਸਾਂਝੀ ਸੁਰ 'ਚ ਬੋਲੇ, ਬਾਈ ਅਸੀਂ ਹੁਣੇ ਸਾਂਝਾ ਪਲਾਟ ਲੈ ਲਿਆ, ਪੈਸਿਆਂ ਦਾ ਤਾਂ ਮੁਸ਼ਕਿਲ ਹੈ। ਅਸੀਂ ਬਾਈ ਤੈਨੂੰ ਆਖਣਾ ਹੀ ਸੀ ਕਿ ਹੁਣ ਸਾਨੂੰ ਹਿੱਸਾ ਠੇਕਾ ਦੇ ਦਿਆ ਕਰ, ਸ਼ਹਿਰ 'ਚ ਖਰਚੇ ਬਾਹਲੇ ਆ, ਤਨਖਾਹ ਨਾਲ ਕਿੱਥੇ ਸਰਦਾ। ਨਾਲੇ ਬਾਈ ਐਨੇ ਸਾਲ ਹੋ ਗਏ ਤੂੰ ਹੀ ਵਾਹੁੰਦਾ ਬੀਜਦਾ। ਛੋਟੇ ਭਰਾਵਾਂ ਦਾ ਸੱਭਿਅਕ ਸ਼ਬਦਾਂ ਵਿੱਚ ਲਬਰੇਜ਼ ਵਪਾਰਕ ਉੱਤਰ ਸੁਣ ਕੇ ਕੈਲਾ ਕਬਰਾਂ ਵਰਗੀ ਉਦਾਸੀ ਵਿੱਚ ਡੁੱਬ ਗਿਆ। ਬਿਨਾਂ ਕੁਝ ਖਾਧੇ ਪੀਤੇ ਉਹ ਸਾਰੀ ਰਾਤ ਆਪਣੇ ਭਰਾਵਾਂ ਦੇ ਵਟਾਏ ਰੰਗਾਂ ਅਤੇ ਆੜ੍ਹਤੀਏ ਦੇ ਕਰਜ਼ੇ ਬਾਰੇ ਸੋਚਦਾ ਰਿਹਾ। ਅਗਲੇ ਦਿਨ ਖੇਤੋਂ ਮੁੜਦੇ ਨੂੰ ਰਾਹ 'ਚ ਹੀ ਸਰਪੰਚ ਨੇ ਆਵਾਜ਼ ਮਾਰ ਲਈ, ਹੋਰ ਸੁਣਾ ਬਈ ਕਰਨੈਲ ਸਿਆਂ, ਕੀ ਹਾਲ ਆ? ਚੰਗਾ ਹੋਇਆ ਤੂੰ ਰਾਹ 'ਚ ਹੀ ਮਿਲ ਪਿਆ, ਮੈਂ ਤੇਰੇ ਵੱਲ ਨੂੰ ਆਉਂਦਾ ਸੀ। ਕੱਲ੍ਹ ਗੁਰਦੀਪ ਤੇ ਜਸਵੀਰ ਆਏ ਸੀ, ਉਹ ਐਤਵਾਰ ਨੂੰ ਆਉਣਗੇ, ਤੂੰ ਵੀ ਘਰੇ ਹੀ ਰਹੀਂ, ਤੁਹਾਡੀ ਵੰਡ ਵੰਡਾਈ ਕਰਵਾਉਣੀ ਆ ਭਾਈ। ਕੈਲੇ ਨੂੰ ਧਰਤੀ ਵਿਹਲ ਨਹੀਂ ਸੀ ਦਿੰਦੀ ਕਿ ਐਡਾ ਉਹਨੇ ਕੀ ਜ਼ੁਲਮ ਕਰਤਾ ਕਿ ਉਹਦੇ ਭਾਈ ਬਟਵਾਰੇ ਲਈ ਸਿੱਧੇ ਸਰਪੰਚ ਕੋਲ ਪਹੁੰਚ ਗਏ। ਉਹਨੂੰ ਆਪਣੀ ਕੁਰਬਾਨੀ ਨਿਸਫਲ ਲੱਗੀ। ਜਿਹੜੇ ਕੈਲੇ ਨੂੰ ਪਿੰਡ ਵਾਲੇ ਤਿਆਗ ਦੀ ਮੂਰਤ ਸਮਝਦੇ ਸੀ ਤੇ ਉਹਦੀ ਕੁਰਬਾਨੀ ਦੀਆਂ ਮਿਸਾਲਾਂ ਦਿੰਦੇ ਸਨ, ਅੱਜ ਉਹਨੂੰ ਉਹੀ ਕੈਲਾ ਦੁਨੀਆ ਦਾ ਸਭ ਤੋਂ ਗਰੀਬ ਤੇ ਥੁੜਿਆ ਬੰਦਾ ਲੱਗ ਰਿਹਾ ਸੀ। ਐਤਵਾਰ ਨੂੰ ਪਿੰਡ ਦੀ ਸਾਰੀ ਪੰਚਾਇਤ ਗੁਰਮੀਤ, ਜਸਵੀਰ ਤੇ ਕਰਮੋ ਘਰ ਆਏ ਬੈਠੇ ਸਨ ਤੇ ਕੈਲਾ ਇੱਧਰ ਬਾਪੂ ਵਾਲੀ ਬੈਠਕ ਵਿੱਚ ਚੁੱਪਚਾਪ ਬੈਠਾ ਸੀ।
ਸਰਪੰਚ ਦੇ 2-3 ਵਾਰ ਬੁਲਾਉਣ 'ਤੇ ਵੀ ਉਹ ਬਾਹਰ ਨਾ ਆਇਆ ਤੇ ਸਿਰਫ ਇੰਨਾ ਹੀ ਬੋਲਿਆ ਕਿ ਜਿਵੇਂ ਤੁਹਾਡੀ ਮਰਜ਼ੀ ਆ ਕਰ ਦਿਓ। ਪੰਚਾਇਤ ਨੇ ਸਾਰੀ ਜ਼ਮੀਨ 3 ਹਿੱਸਿਆਂ 'ਚ ਵੰਡ ਦਿੱਤੀ। ਕਰਜ਼ਾ ਸਾਰਾ ਕੈਲੇ ਦੇ ਜੁੰਮੇ ਪਾ ਦਿੱਤਾ। ਅੰਦਰਲਾ ਘਰ ਕੈਲੇ ਦੇ ਹਿੱਸੇ, ਬਾੜਾ ਤੇ ਨਿਆਈ ਵਾਲਾ ਥਾਂ ਛੋਟਿਆਂ ਦੇ ਹਿੱਸੇ ਤੇ ਟਰੈਕਟਰ ਦਾ ਮੁੱਲ ਪਾ ਤਾ। ਜੇ ਕੈਲੇ ਨੇ ਰੱਖਣਾ ਤਾਂ ਉਹ ਛੋਟਿਆਂ ਨੂੰ ਉਹਨਾਂ ਦੇ ਹਿੱਸੇ ਦੇ ਪੈਸੇ ਦੇ ਦੇਵੇ। ਕਰਮੋ ਆਪਣਾ ਹਿੱਸਾ ਨਹੀਂ ਲੈ ਰਹੀ। ਤਿੰਨੇ ਭਰਾ ਉਸਦੇ ਜਵਾਕਾਂ ਦੀਆਂ ਨਾਨਕ ਛੱਕਾਂ ਭਰਨਗੇ। ਉਪਰੋਕਤ ਸਾਰਾ ਫੈਸਲਾ ਜਦੋਂ ਸਰਪੰਚ ਨੇ ਕੈਲੇ ਨੂੰ ਸੁਣਾਇਆ ਤਾਂ ਉਹ ਮੂੰਹ 'ਤੇ ਖੇਸ ਲਈ ਬਿਨਾਂ ਕੁਝ ਬੋਲਿਆਂ ਹੀ ਪਿਆ ਰਿਹਾ। ਸਰਪੰਚ ਨੇ ਜਦੋਂ ਮੂੰਹ ਤੋਂ ਖੇਸ ਲਾਹ ਕੇ ਵੇਖਿਆ ਤਾਂ ਕੈਲੇ ਦੀਆਂ ਅੱਖਾਂ ਤੇ ਮੂੰਹ ਖੁੱਲ੍ਹਾ ਸੀ। ਰਿਸ਼ਤਿਆਂ ਦਾ ਨਿੱਘ ਸੇਕ ਬਣ ਕੇ ਉਸਦੀ ਰੂਹ ਨੂੰ ਤਾਂ ਸਾੜ ਚੁੱਕਾ ਸੀ, ਬਸ ਸਰੀਰ ਬਾਕੀ ਸੀ। ਕਹਾਣੀ ਬਾਰੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਕਿ ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।